ਮੈਨੂੰ ਧੂੜ ਬਣਾ ਦਿਓ ਉਹਨਾਂ ਦੀ।
ਧੂੜ ਬਣਾ ਦੇ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਜੀ ਹਾਂ ਜੀ, ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਲਾਨਾ ਸਮਾਗਮ ਗੁਰਮਤਿ ਸਮਾਗਮ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ 15ਵਾਂ ਸਮਾਗਮ ਜੋ ਕਿ ਪਿੰਡ ਰਾਮਗੜ੍ਹ ਗਰਿੱਡ ਦੇ ਵਿੱਚ ਸਮੁੱਚੇ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਹੋਣ ਜਾ ਰਿਹਾ, ਜਿਹਦੇ ਵਿੱਚ ਅਨੇਕਾਂ ਹੀ ਮਹਾਂਪੁਰਸ਼ਾਂ ਨੇ ਪਹੁੰਚਣਾ, ਜੋ ਕਿ 26 ਜਨਵਰੀ ਦਿਨ ਐਤਵਾਰ ਸਵੇਰੇ 10 ਵਜੇ ਤੋਂ 3 ਵਜੇ ਤੱਕ ਦਾ ਸਮਾਂ ਹੈ, ਜਿਹਦੇ ਵਿੱਚ ਅਨੇਕਾਂ ਮਹਾਂਪੁਰਸ਼ ਪਹੁੰਚ ਰਹੇ ਨੇ, ਵਿਦਵਾਨ ਪਹੁੰਚ ਰਹੇ ਨੇ। ਸੋ ਸੰਗਤ ਨੂੰ ਅਪੀਲ ਹੈ, ਸੰਗਤ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕਰਕੇ ਗੁਰਮੁਖ ਪਿਆਰਿਆਂ ਦੇ, ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।